ਕਿ ਕਚੈਰੀਆਂ ਦਾ ਹੋ ਗਿਆ ਪਟਵਾਰੀਆਂ ਦਾ ਹੋ ਗਿਆ ਫਿਰ ਨਗਰ ਕਾਉਂਸਲ ਦਾ ਹੋ ਗਿਆ ਬਲੌਕ ਦਾ ਹੋ ਗਿਆ ਐਨ ਐਚ ਏ ਆਈ ਜਿਹੜਾ ਹਾਈਵੇ ਆ ਉਹਦੇ ਨਾਲ ਸੰਬੰਧਿਤ ਹੋਰ ਵੀ ਜਿਹੜੇ ਜਿਹੜੇ ਸਰਕਾਰੀ ਕੰਮ ਆ ਸਰਕਾਰ ਦੁਆਰਾ ਡੇਲੀ ਰੁਟੀਨ ਤੇ ਲੋਕ ਜਿਹੜੇ ਵੀ ਸਰਕਾਰੀ ਦਫਤਰ ਦੇ ਵਿੱਚ ਬਾਗੇ ਪੁਰਾਣੇ ਹਲਕੇ ਦੇ ਜਿਹੜੇ ਵੀ ਸਰਕਾਰੀ ਦਫਤਰ ਦੇ ਵਿੱਚ ਜਾਂਦੇ ਸੀ ਅੱਜ ਉਹਨਾਂ ਦੀ ਅਸੀਂ ਰਿਵਿਊ ਮੀਟਿੰਗ ਸਟਾਰਟ ਕੀਤੀ ਆ ਕਿਉਂਕਿ ਸਾਨੂੰ ਕਈ ਤਰ੍ਹਾਂ ਦੀਆਂ ਕੰਪਲੇਂਟ ਸਿਗੀਆਂ ਜ਼ਿਆਦਾਤਰ ਕੁਝ ਕੰਮਾਂ ਦੇ ਵਿੱਚ ਕੰਮ ਸਪੀਡ ਨਾਲ ਹੋ ਜਾਂਦੇ ਆ ਪਰ ਕੁਝ ਕੰਮਾਂ ਦੇ ਵਿੱਚ ਥੋੜਾ ਜਿਹਾ ਪ੍ਰੋਸੈਸ ਆ ਜਿਹੜਾ ਉਹ ਲੇਟ ਹੋ ਜਾਂਦਾ ਤਾਂ ਉਸ ਸਪੀਡ ਨੂੰ ਵਧਾਉਣ ਦੇ ਲਈ ਉਸ ਜਿਹੜਾ ਲੇਟ ਪ੍ਰੋਸੈਸ ਆ ਉਹਨੂੰ ਟਾਈਮ ਦੇ ਨਾਲ ਕਰਨ ਦੇ ਲਈ ਤੇ ਲਗਭਗ ਅਸੀਂ ਸਾਰੇ ਪਿੰਡਾਂ ਦੇ ਵਿੱਚੋਂ ਸਾਡੇ ਵਰਕਰ ਸਹਬਾਨ ਇੱਥੇ ਬੁਲਾਏ ਹੋਏ ਨੇ ਤੇ ਅਫਸਰ ਵੀ ਸਾਰੇ ਇੱਥੇ ਬੁਲਾਏ ਹੋਏ ਨੇ ਜਿਹੜੇ ਉਹਨਾਂ ਨੂੰ ਰੋਜ਼ ਮਿਲਦੇ ਰਹਿੰਦੇ ਨੇ ਤਾਂ ਜਿਹੜੀਆਂ ਜਿਹੜੀਆਂ ਲੋਕਾਂ ਦੀਆਂ ਮੁਸ਼ਕਲਾਂ ਸੀਗੀਆਂ ਉਹ ਅਸੀਂ ਦਫ਼ਤਰ 'ਚ ਵੀ ਸੌਂਦੇ ਰਹਿੰਦੇ ਆ ਉਹੀ ਅੱਜ ਅਸੀਂ ਉਹਨਾਂ ਅਫਸਰਾਂ ਨੂੰ ਬੁਲਾ ਕੇ ਉਹਨਾਂ ਦੇ ਸਾਹਮਣੇ ਕੀਤੀਆਂ ਨੇ ਵੀ ਭਾਈ ਤੁਹਾਡੇ ਕੋਲ ਇਹ ਪੈਂਡਾ ਇਸ ਪੈਂਡ ਦੇ ਫਲਾਨਾ ਸਿੰਘ ਦੀ ਕੰਪਲੇਂਟ ਸੀ ਇੰਨੇ ਟਾਈਮ ਤੋਂ ਪੈਂਡਿੰਗ ਸੀ ਤੂੰ ਸਾਨੂੰ ਦੱਸ ਉਹਦਾ ਕੀ ਕਾਰਨ ਆ ਲੇਟ ਕਿਉਂ ਹੋ ਗਿਆ ਤਾਂ ਇਹ ਐਗਜ਼ਾਮਪਲ ਦਿੱਤੀ ਆ ਮੈਂ ਤੁਹਾਨੂੰ ਸਿਰਫ ਇਸ ਤਰ੍ਹਾਂ ਦੇ ਸਬੰਧਤ ਤਾਂ ਕਿ ਆਪਣੇ ਹਲਕੇ ਦੇ ਕੰਮ ਆ ਜਿਹੜੇ ਸਰਕਾਰੀ ਦਫ਼ਤਰਾਂ ਦੇ ਵਿੱਚ ਸਪੀਡ ਨਾਲ ਹੋ ਜਾਣ ਤਾਂ ਜਿੱਥੇ-ਜਿੱਥੇ ਕੋਈ ਕਮੀਆਂ ਨੇ ਕੋਈ ਪੇਸ਼ੀਆਂ ਨੇ ਉਹ ਠੀਕ ਹੋ ਜਾਣਾ ਉਹਦੇ ਸਬੰਧ ਦੇ ਵਿੱਚ ਅਸੀਂ ਇਹ ਮੰਥਲੀ ਮੀਟਿੰਗ ਬੁਲਾਈ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਲਗਭਗ ਹਰ ਮਹੀਨੇ ਅਸੀਂ ਇਹ ਮੀਟਿੰਗ ਬੁਲਾਇਆ ਕਰਾਂਗੇ ਜਿਵੇਂ ਤੁਹਾਨੂੰ ਇੱਕ ਮੈਂ ਦੱਸ ਦਿਆਂ ਛੋਟੀ ਜੀ ਅੱਜ ਅਸੀਂ ਮੀਟਿੰਗ ਦੇ ਵਿੱਚ ਕੀ ਕੀਤਾ ਏ ਪਟਵਾਰੀ ਨੇ ਜਿਹੜੇ ਪਿੰਡਾਂ ਦੇ ਵਿੱਚ ਉਹਨਾਂ ਕੋਲ ਇੱਕ ਪਟਵਾਰੀ ਕੋਲ ਦੋ-ਦੋ ਜਾਂ ਤਿੰਨ-ਤਿੰਨ ਪਿੰਡ ਨੇ ਤੇ ਜਿਹੜੇ ਉਹ ਸਾਰੇ ਦੇ ਸਾਰੇ ਪਿੰਡ ਨੇ ਅਲੱਗ-ਅਲੱਗ ਨੇ ਮਤਲਬ ਇੱਕ ਕੋਲ ਜਿਵੇਂ ਸੁਖਾਨੰਦ ਪਿੰਡ ਆ ਗਿਆ ਜਿਹੜਾ ਉਹਦੇ ਕੋਲ ਉਸੇ ਪਟਵਾਰੀ ਕੋਲ ਜਿਹੜਾ ਦੂਜਾ ਪਿੰਡ ਆ ਉਹ ਬਿਲਕੁਲ ਬਾਗੇਪੁਰਾਣੇ ਦੀ ਦੂਜੀ ਸਾਈਡ ਆ ਤਾਂ ਮੈਂ ਪਿਛਲੇ ਦਿਨ ਡੀਸੀ ਸਾਹਿਬ ਨੂੰ ਵੀ ਇਹ ਕਿਹਾ ਸੀ ਤਾਂ ਅੱਜ ਵੀ ਅਸੀਂ ਬੈਠ ਕੇ ਹੀ ਕੀਤਾ ਕਿ ਜੇਕਰ ਇੱਕ ਪਟਵਾਰੀ ਕੋਲ ਦੋ ਪਿੰਡ ਨੇ ਜਾਂ ਤਿੰਨ ਪਿੰਡ ਨੇ ਤਾਂ ਉਹ ਦੋ ਪਿੰਡ ਬਿਲਕੁਲ ਨੇੜ ਨੇੜ ਦੇ ਹੋਣਾ ਤੇ ਕਈ ਅ ਅਧਿਕਾਰੀ ਸੀ ਜਿਹੜੇ ਉਹ ਸ਼ਹਿਰ ਦੇ ਵਿੱਚ ਬੈਠਦੇ ਨੇ ਹਾਲਾਂਕਿ ਡਿਊਟੀ ਪਿੰਡ ਚ ਆ ਤਾਂ ਅਸੀਂ ਉਹਨਾਂ ਨੂੰ ਵੀ ਸਾਰਿਆਂ ਨੂੰ ਕਿਹਾ ਵੀ ਤੁਸੀਂ ਜੇ ਪਿੰਡ 'ਚ ਡਿਊਟੀ ਆ ਤੁਸੀਂ ਪਿੰਡ 'ਚ ਬੈਠਿਆ ਕਰੋ ਤਾਂ ਇਹੋ ਜਿਹੀਆਂ ਮੁਸ਼ਕਲਾਂ ਵਾਸਤੇ ਅੱਜ ਅਸੀਂ ਆਫਿਸ ਦੇ ਵਿੱਚ ਸਾਰੇ ਲਗਭਗ ਸਾਰੇ ਬਾਗੇਪੁਰਾ ਸਰਕਾਰੀ ਅਧਿਕਾਰੀ ਇਹਨਾਂ ਮੀਟਿੰਗਾਂ ਕਿਹੜੇ ਜੀ ਕਹਦੇ ਜੀ ਹੌਂਸਟਾਰ ਕੀਤੀ ਹੈ ਮੀਟ ਗਏ ਡਿਪਾਰਟਮੈਂਟ ਵਾਈਜ਼ ਹੁੰਦੀਆਂ ਸੀਗੀਆਂ ਜਿਵੇਂ ਇੱਕ ਦਿਨ ਮੈਂ ਨਗਰ ਕੌਂਸਲ ਜਾਂਦਾ ਸੀ ਫਿਰ ਤਹਿਸੀਲਦਾਰ ਪਟਵਾਰੀਆਂ ਦੀ ਅਲੱਗ ਮੀਟਿੰਗ ਹੁੰਦੀ ਸੀਗੀ ਪਰ ਉਹਦੇ ਵਿੱਚ ਮੈਂ ਜ਼ਿਆਦਾਤਰ ਮੀਟਿੰਗਾਂ ਦੇ ਵਿੱਚ ਵਰਕਰ ਨਹੀਂ ਸੀ ਆਉਂਦੇ ਅਧਿਕਾਰੀਆਂ ਦੇ ਨਾਲ ਮੇਰੀ ਡਾਇਰੈਕਟ ਮੀਟਿੰਗ ਹੋ ਜਾਂਦੀ ਸੀ ਜਿਵੇਂ ਸਾਰੇ ਬਲਾਕ ਦੀ ਵੀ ਹੁੰਦੀ ਸੀਗੀ ਪਰ ਹੁਣ ਅਸੀਂ ਇਹ ਕੋਸ਼ਿਸ਼ ਕੀਤੀ ਆ ਵੀ ਸਾਰੇ ਬਲਾਕ ਦੀ ਇੱਕ ਮੀਟਿੰਗ ਕੀਤੀ ਜਾਵੇ ਤਾਂ ਇਸ ਤੋਂ ਪਹਿਲਾਂ ਅਸੀਂ ਡਿਸਟ੍ਰਿਕਟ ਦੀ ਮੀਟਿੰਗ ਕਰਦੇ ਆ ਜिले ਦੀ ਮੀਟਿੰਗ ਕਰਦੇ ਆ ਜਿਹੜੀ ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਈਟੀਓ ਸਾਹਿਬ ਮੰਤਰੀ ਸਾਹਿਬ ਕਰਕੇ ਗਏ ਨੇ ਉਸੇ ਤਰ੍ਹਾਂ ਅਸੀਂ ਆਪਦੇ ਵੱਲੋਂ ਸਟਾਰਟ ਕੀਤੀਆਂ ਨੇ ਤੇ ਤਾਂ ਕਿ ਜਿਹੜੇ ਕੰਮਾਂ ਦੀ ਸਪੀਡ ਆ ਉਹ ਵੱਧ ਸਕੇ ਜਿਹੜੇ ਤੇ ਪ੍ਰੈਸ਼ਰ ਜ਼ਿਆਦਾ ਹੁੰਦਾ ਤਾਂ ਉਹ ਮਹਿਕਮਿਆਂ ਦੇ ਵਿੱਚ ਆਬਵੀਅਸ ਹੁੰਦਾ ਜਾਂ ਕਈ ਰੋਲੇ ਆ ਜਾਂਦੇ ਨੇ ਕਈ ਚੀਜ਼ਾਂ ਨੇ ਤਾਂ ਪਟਵਾਰੀਆਂ ਦੇ ਨਾਲ ਸੰਬੰਧਿਤ ਜਿਹੜੀਆਂ ਕੰਮ ਨੇ ਲੋਕਾਂ ਦੇ ਉਹ ਥੋੜੇ ਜਿਹੇ ਡਿਲੇ ਹੁੰਦੇ ਨੇ ਬਾਕੀਆਂ ਦੇ ਨਾਲੋਂ ਤੇ ਪਿਛਲੇ ਪਹਿਲਾਂ ਸਾਡਾ ਬਲਾਕ ਦੇ ਜਿਹੜੇ ਕੰਮ ਸੀ ਸਲੋ ਸੀਗੇ ਪਰ ਹੁਣ ਜਿਹੜੀ ਸਾਡੀ ਇਸ ਵਾਰ ਦੀ ਰਿਪੋਰਟ ਆਈ ਆ ਮਤਲਬ ਜਿਹੜੇ ਪਿਛਲੇ 2-3 ਮਹੀਨਿਆਂ ਦੇ ਜਿਹੜੇ ਬਲਾਕ ਦੇ ਕੰਮ ਨੇ ਪਿੰਡਾਂ ਦੀ ਡਿਵੈਲਪਮੈਂਟ ਦੇ ਕੰਮ ਨੇ ਉਹਨਾਂ ਦੀ ਸਪੀਡ 'ਚ ਵੀ ਵਾਧਾ ਹੋਇਆ ਬਸ ਇਹ ਇਹ ਬਾਕੀ ਹਰ ਇੱਕ ਡਿਪਾਰਟਮੈਂਟ ਦੇ ਵਿੱਚ ਕੁਸ਼ਕ ਲੋਕ ਹੁੰਦੇ ਨੇ ਜਿਹੜੇ ਘੱਟ ਕੰਮ ਕਰਦੇ ਨੇ ਉਸ ਡਿਪਾਰਟਮੈਂਟ ਦੇ ਵਿੱਚ ਕੁਝ ਲੋਕ ਹੁੰਦੇ ਨੇ ਜਿਹੜੇ ਬਹੁਤ ਵਧੀਆ ਕੰਮ ਕਰਦੇ ਨੇ ਤਾਂ ਅਸੀਂ ਜਿਹੜੇ ਬਹੁਤ ਵਧੀਆ ਕੰਮ ਕਰਦੇ ਆ ਉਹਨਾਂ ਨੂੰ ਸ਼ਾਬਾਸ਼ ਦੇ ਦਿੰਨੇ ਆ ਜਿਵੇਂ ਅੱਜ ਦੋ ਪਟਵਾਰੀ ਆਏ ਸੀ ਉਹਨਾਂ ਦੀ ਜਦੋਂ ਮੈਂ ਲਿਸਟ ਕਢਾਈ ਉਹਨਾਂ ਦੀ ਕੋਈ ਵੀ ਕੰਮ ਪੈਂਡਿੰਗ ਨਹੀਂ ਗਿਆ ਉਹਨਾਂ ਦੀ ਪੰਡੈਂਸੀ ਜ਼ੀਰੋ ਆ ਤੇ ਇਸੇ ਤਰ੍ਹਾਂ ਇੱਕ ਪਟਵਾਰੀ ਆ ਬਾਗੇ ਪੁਰਾਣੇ ਦਾ ਇੱਥੇ ਲੋਕਲ ਜਿਹਦੀ ਪੰਡੈਂਸੀ ਲਗਭਗ 100 ਦੇ ਕਰੀਬ ਆ ਤਾਂ ਅਸੀਂ ਉਹਨਾਂ ਦੋਵਾਂ ਨੂੰ ਬਦਲੀ ਦਾ ਵੀ ਕਿਹਾ ਵੀ ਬਦਲੀ ਵੀ ਕੀਤੀ ਜਾਵੇ ਨਾਲ ਦੀ ਨਾਲ ਜਿਹੜੀਆਂ ਉਹਦੇ ਅਗੇਂਸਟ ਸ਼ਿਕਾਇਤਾਂ ਆਈਆਂ ਸੀ ਉਹਦੀ ਵੀ ਅਸੀਂ ਐਸ ਡੀ ਐਮ ਸਾਹਿਬ ਨੂੰ ਕਿਹਾ ਏ ਵੀ ਜਿਹੜੀਆਂ ਸ਼ਿਕਾਇਤਾਂ ਤੇ ਗੌਰ ਕਰਕੇ ਜੋ ਬੰਦੀ ਕਾਰਵਾਈ ਉਹ ਕੀਤੀ ਜਾਵੇ ਤਾਂ ਇਸ ਤਰ੍ਹਾਂ ਦੇ ਕੰਮ ਨੇ ਹਰੇਕ ਡਿਪਾਰਟਮੈਂਟ ਚੰਗੇ ਵੀ ਨੇ ਮਾੜੇ ਵੀ ਨੇ। ਆਉਦਾ ਕੋਈ ਖਾਲੀ ਨਹੀਂਗਾ। ਅ ਐਸ.ਡੀ.ਐਮ ਜਿਹੜੇ ਨਿਹਾਲ ਸਿੰਘ ਵਾਲਾ ਨੇ ਉਹਨਾਂ ਕੋਲ ਐਡੀਸ਼ਨਲ ਚਾਰਜ ਆ ਸਾਡੀ ਭੇਜੀ ਹੋਈ ਆ 31 ਤਰੀਕ ਤੱਕ ਜਾਂ 1-2 ਤਰੀਕ ਤੱਕ ਆਪਣੇ ਨਵੇਂ ਐਸ.ਡੀ.ਐਮ ਸਾਹਿਬ ਆ ਜਾਣਗੇ। ਸਾਡੇ ਘਰ ਰਜਿਸਟਰਰ ਨੂੰ ਕੰਪਲੇਂਟ ਸੀਗੀ ਮੇਰੇ ਇੱਧਰ ਸੱਜੇ ਹੱਥੇ ਹੀ ਤਹਿਸੀਲਦਾਰ ਸਾਹਿਬ ਬੈਠੇ ਆ ਇੱਧਰ ਵੀ ਤਹਿਸੀਲਦਾਰ ਸਾਹਿਬ ਬੈਠੇ ਆ। ਤਾਂ ਮੈਂ ਤੁਹਾਡੇ ਤੋਂ ਪਹਿਲਾਂ ਇਹ ਗੱਲ ਕਰਕੇ ਆਇਆ। ਅਸੀਂ ਇਸ ਤੋਂ ਬਾਅਦ ਜਿਹੜੇ ਕੱਲੇ ਤਹਿਸੀਲਦਾਰ ਇਹਨਾਂ ਦੇ ਨਾਲ ਤੇ ਜਿਹੜਾ ਇਹਨਾਂ ਦਾ ਕਚਹਿਰੀਆਂ ਦੇ ਵਿੱਚ ਡਿਪਾਰਟਮੈਂਟ ਦੇ ਲੋਕ ਨੇ ਚਾਹੇ ਕੋਈ ਅਰਜੀ ਨਵੀਸਾ ਚਾਹੇ ਕੋਈ ਰਜਿਸਟਰੀ ਲਿਖਦਾ ਚਾਹੇ ਕੋਈ ਇਹਨਾਂ ਦੇ ਕਲਰਕ ਨੇ ਜੋ ਵੀ ਆ ਉਹਨਾਂ ਨਾਲ ਅਸੀਂ ਸਪੈਸ਼ਲ ਦੁਬਾਰਾ ਮੀਟਿੰਗ ਕਰਾਂਗੇ ਅੱਜ ਹੀ ਜਦੋਂ ਇਹ ਬਾਕੀ ਮੀਟਿੰਗਾਂ ਮੁੱਕ ਜਾਣਗੀਆਂ ਤਾਂ ਜਿਹੜਾ ਲਾਸਟ ਟਾਈਮ ਹੋਗਾ ਇਹਨਾਂ ਦੇ ਨਾਲ ਬੈਠਾਂਗੇ ਉਹ بڑے ਲੋਕ ਨੇ ਸਾਡੇ ਕੋਲ ਜਿਨ੍ਹਾਂ ਦੀਆਂ ਕੋਈ ਕੰਪਲੇਂਟਾਂ ਨੇ ਤਾਂ ਉਹਨਾਂ ਨੂੰ ਇਹਨਾਂ ਦੇ ਸਾਹਮਣੇ ਲਿਆ ਕੇ ਦੇਖਾਂਗੇ ਭਾਈ ਕਿੱਥੇ-ਕਿੱਥੇ ਕਮੀਆਂ ਨੇ ਵੈਸੇ ਪਿਛਲੀ ਮੀਟਿੰਗ ਦੇ ਵਿੱਚ ਵੀ ਡੀਸੀ ਸਾਹਿਬ ਨੇ ਦੋ ਚੀਜ਼ਾਂ ਕਹੀਆਂ ਨੇ ਉਹ ਤਾਂ ਅਸੀਂ ਪਹਿਲਾਂ ਵੀ ਕਹਿੰਦੇ ਆਉਣੇ ਆ ਕਿ ਜਿਹੜੀ ਜਿਹੜੀ ਕੰਮ ਦੀ ਜਿੰਨੀ ਜਿੰਨੀ ਫੀਸ ਆ ਉਹ ਇੱਕ ਵੱਡੇ ਬੋਰਡ ਤੇ ਲਿਖੀ ਜਾਵੇ ਤਾਂ ਦੋ ਵਾਰ ਲਿਖਾਈ ਵੀ ਆ ਪਰ ਫਿਰ ਕੋਈ ਨਾ ਕੋਈ ਸ਼ਰਾਰਤੀ ਬੰਦੇ ਨੇ ਜਿਹੜੇ ਹਟਾ ਦਿੰਦੇ ਨੇ ਪਰ ਹੁਣ ਵੀ ਲਿਖੀ ਹੋਈ ਆ ਪਰ ਮੈਂ ਇਹਨਾਂ ਨੂੰ ਪਿਛਲੇ ਮੀਟਿੰਗ ਚ ਕਿਹਾ ਸੀਗਾ ਵੀ ਜਿਹੜੀ ਇਹ ਤੁਹਾਡੀ ਫੀਸ ਦੀ ਰਸੀਪਟ ਆ ਜਿਹੜੀ ਕਿੰਨੇ ਪੈਸੇ ਨੇ ਉਹ ਅੰਦਰ ਨਹੀਂ ਉਹ ਤੁਸੀਂ ਬਾਹਰ ਲਿਖੋ ਤਾਂ ਇਹੋ ਜੀਆਂ ਸਮੱਸਿਆਵਾਂ ਨੇ ਪਿਛਲੇ ਦਿਨੀ ਸਾਨੂੰ ਦੋ ਤਿੰਨ ਅਣਜਾਣ ਬੰਦੇ ਜਿਹੜੇ ਕੰਮ ਵੀ ਨਹੀਂ ਕਰਦੇ ਉਹ ਵੀ ਇੱਥੇ ਮਿਲਦੇ ਹੁੰਦੇ ਸੀ ਉਹਨਾਂ ਨੂੰ ਵੀ ਅਸੀਂ ਉਹਨਾਂ ਤੇ ਕਾਰਵਾਈ ਕੀਤੀ ਆ ਦੋ ਬੰਦੇ ਲੱਭੇ ਨੇ ਸਾਨੂੰ ਅਸੀਂ ਉਹਨਾਂ ਤੇ ਵੀ ਕਾਰਵਾਈ ਕਰਾਂਗੇ ਉਹ ਥਰੂ ਪੁਲਿਸ ਸਟੇਸ਼ਨ ਕਰਾਂਗੇ ਕਿਉਂਕਿ ਉਹ ਗਲਤ 420 ਦੇ ਉਹਦੇ ਚ ਆਉਂਦੇ ਨੇ ਤਾਂ ਉਹ ਅਸੀਂ ਐਸਐਚਓ ਸਾਹਿਬ ਨੂੰ ਕਿਹਾ ਹੋਇਆ ਵੀ ਉਹਨਾਂ ਦੋਵਾਂ ਤਿੰਨਾਂ ਬੰਦਿਆਂ ਦੇ ਕਾਰਵਾਈ ਕਰਾਂਗੇ ਜੀ ਸਾਹਿਬ ਸਟਾਰਟ ਹੁੰਦੀ ਆ ਮੈਂ ਤਾਂ ਆਪ ਕਹਿਣਾ ਤੇ ਉਹਦੇ ਵਿੱਚ ਹੀ ਮੈਂ ਵਿਰਾਟ ਸਾਹਿਬ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਉਹਦੇ ਵਿੱਚ ਹੀ ਜਿਹੜੇ ਦੋ ਬੰਦੇ ਸੀਗੇ ਉਹ ਫੜੇ ਨੇ ਅੱਜ ਵੀ ਅਸੀਂ ਸਾਰੇ ਪਟਵਾਰੀਆਂ ਨੂੰ ਸਾਰੇ ਤਹਿਸੀਲਦਾਰਾਂ ਨੂੰ ਦੁਬਾਰਾ ਵੀ ਕਿਹਾ ਈ ਪਰ ਮੈਂ ਹਮੇਸ਼ਾ ਹੀ ਤੁਹਾਨੂੰ ਕਹਿੰਦਾ ਹੁਣਾਂ ਵੀ ਭਾਈ ਜੇ ਕੋਈ ਬੰਦਾ ਕੰਪਲੇਂਟ ਸਾਡੀ ਕੀ ਸਮੱਸਿਆ ਆ ਜਾਂਦੀ ਆ ਕੋਈ ਆ ਕੇ ਕੰਪਲੇਂਟ ਨਹੀਂ ਕਰਦਾਗਾ ਪਿਛਲੇ ਦਿਨੀ ਤੁਸੀਂ ਚੈਨਲ ਤੇ ਮੈਨੂੰ ਨਹੀਂ ਪਤਾ ਕਿਹੜੇ ਚੈਨਲ ਤੇ ਇੱਕ ਵੀਡੀਓ ਵੀ ਚੱਲੀ ਸੀ ਉਹ ਕੋਈ ਬੰਦਾ ਕਹਿ ਰਿਹਾ ਸੀ ਜੀ ਮੈਂ ਪੈਸੇ ਦਿੱਤੇ ਤੇ ਮੈਂ ਸਪੈਸ਼ਲੀ ਉਹਨੂੰ ਤਿੰਨ ਕੌਲਾਂ ਕੀਤੀਆਂ ਵੀ ਆਰ ਤੂੰ ਕੰਪਲੇਂਟ ਤਾਂ ਲਿਖਾ ਤੂੰ ਦੱਸ ਅਸੀਂ ਕਾਰਵਾਈ ਕਰਾਂਗੇ ਤਾਂ ਉਹਦੇ ਵੱਲੋਂ ਕੋਈ ਕੰਪਲੇਂਟ ਨਹੀਂ ਆਉਂਦੀ ਮੈਂ ਤੁਹਾਡੇ ਹਰ ਵਾਰੀ ਹੀ ਕਹਿੰਦਾ ਜਿੰਨਾ ਟਾਈਮ ਸਾਡੇ ਕੋਲ ਕੋਈ ਕੰਪਲੇਂਟ ਨਹੀਂ ਆਉਂਦੀਗੀ ਤਾ ਉਹਨਾਂ ਟਾਈਮ ਅਸੀਂ ਅਫਸਰ ਨੂੰ ਕਹਿ ਜਰੂਰ ਸਕਦੇ ਹਾਂ ਯਾਰ ਤੇਰੇ ਦਫ਼ਤਰ ਦੇ ਵਿੱਚ ਸਮੱਸਿਆ ਹੈ ਪਰ ਕਈ ਇਹੋ ਜਿਹੇ ਬੰਦੇ ਨੇ ਜਿਹੜੇ ਮੰਨਦੇ ਹੀ ਨਹੀਂਗੇ ਉਹ ਜਦੋਂ ਸਾਹਮਣੇ ਲਿਆ ਕੇ ਖੜਾਵਾਂਗੇ ਤਾਂ ਮੰਨਣਗੇ ਤਾਂ ਮੈਂ ਹੁਣ ਤੁਹਾਡੇ ਚੈਨਲ ਦੇ ਥਰੂ ਦੁਬਾਰਾ ਫਿਰ ਸਾਰਿਆਂ ਨੂੰ ਕਹਿਣਾ ਵੀ ਜੇ ਕਿਸੇ ਨੇ ਆਪਣੇ ਕੰਮ ਦੀ ਕਿਸੇ ਨੂੰ ਪੈਸੇ ਦਿੱਤੇ ਨੇ ਤਾਂ ਇੱਕ ਵਾਰ ਸਾਡੇ ਸਾਹਮਣੇ ਆਓ ਅਸੀਂ ਉਹਨਾਂ ਦੇ ਪੈਸੇ ਵਾਪਸ ਕਰਾਂਗੇ ਅਸੀਂ ਲਗਭਗ 100 ਦੇ ਕਰੀਬਾ ਤਾਂ ਅਸੀਂ ਉਹਨਾਂ ਦੋਵਾਂ ਨੂੰ ਬਦਲੀ ਦਾ ਵੀ ਕਿਹਾ ਵੀ ਬਦਲੀ ਵੀ ਕੀਤੀ ਜਾਵੇ ਨਾਲ ਦੀ ਨਾਲ ਜਿਹੜੀਆਂ ਉਹਦੇ ਅਗੇਂਸਟ ਸ਼ਿਕਾਇਤਾਂ ਆਈਆਂ ਸੀ ਉਹਦੀ ਵੀ ਅਸੀਂ ਐਸਡੀਐਮ ਸਾਹਿਬ ਨੂੰ ਕਿਹਾ ਹੈ ਵੀ ਜਿਹੜੀਆਂ ਸ਼ਿਕਾਇਤਾਂ ਤੇ ਗੌਰ ਕਰਕੇ ਜੋ ਬੰਦ ਦੀ ਕਾਰਵਾਈ ਉਹ ਕੀਤੀ ਜਾਵੇ ਤਾਂ ਇਸ ਤਰ੍ਹਾਂ ਦੇ ਕੰਮ ਨੇ ਹਰੇਕ ਡਿਪਾਰਟਮੈਂਟ ਚੰਗੇ ਵੀ ਨੇ ਮਾੜੇ ਵੀ ਨੇ। ਉਹਦਾ ਕੋਈ ਖਾਲੀ ਨਹੀਂਗਾ। ਅ ਐਸਡੀਐਮ ਜਿਹੜੇ ਨਿਹਾਲ ਸਿੰਘ ਵਾਲਾ ਨੇ ਉਹਨਾਂ ਕੋਲ ਐਡੀਸ਼ਨਲ ਚਾਰਜ ਆ ਸਾਡੀ ਭੇਜੀ ਹੋਈ ਆ 31 ਤਰੀਕ ਤੱਕ ਜਾਂ 1-2 ਤਰੀਕ ਤੱਕ ਆਪਣੇ ਨਵੇਂ ਐਸਡੀਐਮ ਸਾਹਿਬ ਆ ਜਾਣਗੇ। ਸਾਡਾ ਕੰਪਲੇਂਟ ਸੀਗੀ ਮੇਰੇ ਇੱਧਰ ਸੱਦੇ ਹੱਥ ਵਿੱਚ ਤਹਿਸੀਲਦਾਰ ਸਾਹਿਬ ਬੈਠੇ ਆ ਇੱਧਰ ਵੀ ਤਹਿਸੀਲਦਾਰ ਸਾਹਿਬ ਬੈਠੇ ਆ। ਤਾਂ ਮੈਂ ਤੁਹਾਡੇ ਤੋਂ ਪਹਿਲਾਂ ਇਹ ਗੱਲ ਕਰਕੇ ਆਇਆ। ਅਸੀਂ ਇਸ ਤੋਂ ਬਾਅਦ ਜਿਹੜੇ ਕੱਲੇ ਤਹਿਸੀਲਦਾਰ ਇਹਨਾਂ ਦੇ ਨਾਲ ਤੇ ਜਿਹੜਾ ਇਹਨਾਂ ਦਾ ਕਚਹਿਰੀਆਂ ਦੇ ਵਿੱਚ ਡਿਪਾਰਟਮੈਂਟ ਦੇ ਲੋਕ ਨੇ ਚਾਹੇ ਕੋਈ ਅਰਜੀ ਨਵੀਸਾ ਚਾਹੇ ਕੋਈ ਰਜਿਸਟਰੀ ਲਿਖਦਾ ਚਾਹੇ ਕੋਈ ਇਹਨਾਂ ਦੇ ਕਲਰਕ ਨੇ ਜੋ ਵੀ ਆ ਉਹਨਾਂ ਨਾਲ ਅਸੀਂ ਸਪੈਸ਼ਲ ਦੁਬਾਰਾ ਮੀਟਿੰਗ ਕਰਾਂਗੇ ਅੱਜ ਹੀ ਜਦੋਂ ਇਹ ਬਾਕੀ ਮੀਟਿੰਗਾਂ ਮੁੱਕ ਜਾਣਗੀਆਂ ਤਾਂ ਜਿਹੜਾ ਲਾਸਟ ਟਾਈਮ ਹੋਊਗਾ ਇਹਨਾਂ ਦੇ ਨਾਲ ਬੈਠਾਂਗੇ ਉਹ بڑے ਲੋਕ ਨੇ ਸਾਡੇ ਕੋਲ ਜਿਨ੍ਹਾਂ ਦੀਆਂ ਕੋਈ ਕੰਪਲੇਂਟਾਂ ਨੇ ਤਾਂ ਉਹਨਾਂ ਨੂੰ ਇਹਨਾਂ ਦੇ ਸਾਹਮਣੇ ਲਿਆ ਕੇ ਦੇਖਾਂਗੇ ਭਾਈ ਕਿੱਥੇ-ਕਿੱਥੇ ਕਮੀਆਂ ਨੇ वैसे पिछली मीटिंग ਦੇ ਵਿੱਚ ਵੀ ਡੀਸੀ ਸਾਹਿਬ ਨੇ ਦੋ ਚੀਜ਼ਾਂ ਕਹੀਆਂ ਨੇ ਉਹ ਤਾਂ ਅਸੀਂ ਪਹਿਲਾਂ ਵੀ ਕਹਿੰਦੇ ਆਉਣੇ ਆ ਵੀ ਜਿਹੜੀ ਜਿਹੜੀ ਕੰਮ ਦੀ ਜਿੰਨੀ ਜਿੰਨੀ ਫੀਸ ਆ ਉਹ ਇੱਕ ਵੱਡੇ ਬੋਰਡ ਤੇ ਲਿਖੀ ਜਾਵੇ ਤਾਂ ਦੋ ਵਾਰ ਲਿਖਾਈ ਵੀ ਆ ਪਰ ਫਿਰ ਕੋਈ ਨਾ ਕੋਈ ਸ਼ਰਾਰਤੀ ਬੰਦੇ ਨੇ ਜਿਹੜੇ ਹਟਾ ਦਿੰਦੇ ਨੇ ਪਰ ਹੁਣ ਵੀ ਲਿਖੀ ਹੋਈ ਆ ਪਰ ਮੈਂ ਇਹਨਾਂ ਨੂੰ ਪਿਛਲੇ ਮੀਟਿੰਗ ਚ ਗਿਆ ਸੀਗਾ ਵੀ ਜਿਹੜੀ ਇਹ ਤੁਹਾਡੀ ਫੀਸ ਦੀ ਰਸੀਪਟ ਆ ਜਿਹੜੀ ਕਿੰਨੇ ਪੈਸੇ ਨੇ ਉਹ ਅੰਦਰ ਨਹੀਂ ਉਹ ਤੁਸੀਂ ਬਾਹਰ ਲਿਖੋ ਤਾਂ ਇਹੋ ਜਿਹੀਆਂ ਸਮੱਸਿਆਵਾਂ ਨੇ ਪਿਛਲੇ ਦਿਨੀ ਸਾਨੂੰ 2-3 ਅਣਜਾਣ ਬੰਦੇ ਜਿਹੜੇ ਕੰਮ ਵੀ ਨਹੀਂ ਕਰਦੇ ਉਹ ਵੀ ਇੱਥੇ ਮਿਲਦੇ ਹੁੰਦੇ ਸੀ ਉਹਨਾਂ ਨੂੰ ਵੀ ਅਸੀਂ ਉਹਨਾਂ ਤੇ ਕਾਰਵਾਈ ਕੀਤੀ ਆ ਦੋ ਬੰਦੇ ਲੱਭੇ ਨੇ ਸਾਨੂੰ ਅਸੀਂ ਉਹਨਾਂ ਤੇ ਵੀ ਕਾਰਵਾਈ ਕਰਾਂਗੇ ਉਹ ਥਰੂ ਪੁਲਿਸ ਸਟੇਸ਼ਨ ਕਰਾਂਗੇ ਕਿਉਂਕਿ ਉਹ ਗਲਤ 420 ਦੇ ਉਹਦੇ ਚ ਆਉਂਦੇ ਨੇ ਤਾਂ ਉਹ ਅਸੀਂ ਐਸਐਚਓ ਸਾਹਿਬ ਨੂੰ ਕਿਹਾ ਹੋਇਆ ਵੀ ਉਹਨਾਂ ਦੋਵਾਂ ਤਿੰਨਾਂ ਬੰਦਿਆਂ ਤੇ ਕਾਰਵਾਈ ਕਰਾਂਗੇ ਐਮਐਸ ਸਾਹਿਬ ਸਟਾਰਟ ਹੁੰਦੀ ਆ ਮੈਂ ਤਾਂ ਆਪ ਕਹਿਣਾ ਤੇ ਉਹਦੇ ਵਿੱਚ ਹੀ ਮੈਂ ਵਿਰਾਟ ਸਾਹਿਬ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਉਹਦੇ ਵਿੱਚ ਜਿਹੜੇ ਦੋ ਬੰਦੇ ਸੀਗੇ ਉਹ ਫੜੇ ਨੇ ਅੱਜ ਵੀ ਅਸੀਂ ਸਾਰੇ ਪਟਵਾਰੀਆਂ ਨੂੰ ਸਾਰੇ ਤਹਿਸੀਲਦਾਰਾਂ ਨੂੰ ਦੁਬਾਰਾ ਵੀ ਕਿਹਾ ਈ ਪਰ ਮੈਂ ਹਮੇਸ਼ਾ ਹੀ ਤੁਹਾਨੂੰ ਕਹਿੰਦਾ ਹੁਣਾਂ ਵੀ ਭਾਈ ਜੇ ਕੋਈ ਬੰਦਾ ਕੰਪਲੇਂਟ ਸਾਡੀ ਕੀ ਸਮੱਸਿਆ ਆ ਜਾਂਦੀ ਆ ਕੋਈ ਆ ਕੇ ਕੰਪਲੇਂਟ ਨਹੀਂ ਕਰਦਾਗਾ ਪਿਛਲੇ ਦਿਨੀ ਤੁਸੀਂ ਚੈਨਲ ਤੇ ਮੈਨੂੰ ਨਹੀਂ ਪਤਾ ਕਿਹੜੇ ਚੈਨਲ ਤੇ ਇੱਕ ਵੀਡੀਓ ਵੀ ਚੱਲੀ ਸੀ ਉਹ ਕੋਈ ਬੰਦਾ ਕਹਿ ਰਿਹਾ ਸੀ ਜੀ ਮੈਂ ਪੈਸੇ ਦਿੱਤੇ ਤੇ ਮੈਂ ਸਪੈਸ਼ਲੀ ਉਹਨੂੰ ਤਿੰਨ ਕੌਲਾਂ ਕੀਤੀਆਂ ਵੀ ਆਰ ਤੂੰ ਕੰਪਲੇਂਟ ਤਾਂ ਲਿਖਾ ਤੂੰ ਦੱਸ ਅਸੀਂ ਕਾਰਵਾਈ ਕਰਾਂਗੇ ਤਾਂ ਉਹ ਦੇ ਵੱਲੋਂ ਕੋਈ ਕੰਪਲੇਂਟ ਨਹੀਂ ਆਉਂਦੀ ਮੈਂ ਤੁਹਾਡੇ ਹਰ ਵਾਰ ਇਹ ਹੀ ਕਹਿੰਨਾ ਜਿੰਨਾ ਟਾਈਮ ਸਾਡੇ ਕੋਲ ਕੋਈ ਕੰਪਲੇਂਟ ਨਹੀਂ ਆਉਂਦੀਗੀ ਤਾਂ ਉਹਨਾਂ ਟਾਈਮ ਅਸੀਂ ਅਫਸਰ ਨੂੰ ਕਹਿ ਜ਼ਰੂਰ ਸਕਦੇ ਹਾਂ ਯਾਰ ਤੇਰੇ ਦਫ਼ਤਰ ਦੇ ਵਿੱਚ ਸਮੱਸਿਆ ਹੈ ਪਰ ਇਹ ਕਈ ਇਹੋ ਜਿਹੇ ਬੰਦੇ ਨੇ ਜਿਹੜੇ ਮੰਨਦੇ ਹੀ ਨਹੀਂਗੇ ਉਹ ਜਦੋਂ ਸਾਹਮਣੇ ਲਿਆ ਕੇ ਖੜਾਵਾਂਗੇ ਤਾਂ ਮੰਨਣਗੇ ਤਾਂ ਮੈਂ ਹੁਣ ਤੁਹਾਡੇ ਚੈਨਲ ਦੇ ਥਰੂ ਦੁਬਾਰਾ ਫਿਰ ਸਾਰਿਆਂ ਨੂੰ ਕਹਿਣਾ ਵੀ ਜੇ ਕਿਸੇ ਨੇ ਆਪਣੇ ਕੰਮ ਦੀ ਕਿਸੇ ਨੂੰ ਪੈਸੇ ਦਿੱਤੇ ਨੇ ਤਾਂ ਇੱਕ ਵਾਰ ਸਾਡੇ ਸਾਹਮਣੇ ਆਓ ਅਸੀਂ ਉਹਨਾਂ ਦੇ ਪੈਸੇ ਵਾਪਸ ਕਰਾਂਗੇ ਤੇ ਜਦੋਂ ਉਹ ਪ੍ਰੋਪਰ ਇੱਕ ਪ੍ਰੋਸੈਸ ਦੇ ਵਿੱਚ ਚੱਲੂਗਾ ਤਾਂ ਬਣਦੀ ਕਾਰਵਾਈ ਵੀ ਕਰਾਂਗੇ ਮੈਂ ਫੋਨ ਕੀਤੇ ਵੀ ਤੂੰ ਦੱਸ ਪਾਈ ਕਿੱਥੇ ਪੈਸੇ ਦਿੱਤੇ ਕਿਹਨੂੰ ਦਿੱਤੇ ਕਿਉਂ ਦਿੱਤੇ ਤੇ ਮੈਂ ਸਪੈਸ਼ਲ ਤਿੰਨ ਕੋਲਾਂ ਕੀਤੀਆਂ ਤੇ ਮੈਂ ਮੀਡੀਆ ਤੇ ਵੀ ਦੱਸਿਆ ਸੀਗਾ ਵੀ ਮੈਂ ਅੱਜ ਵੀ ਭਾਈ ਉਹਨੂੰ ਫੋਨ ਕੀਤਾ ਕੱਲ ਵੀ ਕੀਤਾ ਪਰ ਉਹ ਬੰਦਾ ਕਹਿੰਦਾ ਨਹੀਂ ਜੀ ਮੈਂ ਆਪ ਤਾਂ ਨਹੀਂ ਦਿੱਤੇ ਮੈਂ ਅੱਗੇ ਤੋਂ ਕਿਸੇ ਤੋਂ ਸੁਣਿਆ ਸੀ ਉਹ ਫਲਾਨਾ ਕਹਿੰਦਾ ਸੀ ਵੀ ਦਿੱਤੇ ਸੀ ਤਾਂ ਜਿਹੜੀ ਦੂਜੀ ਤੀਜੀ ਥਾਂ ਗੱਲ ਜਾਂਦੀ ਆ ਤਾਂ ਮੈਂ ਉਸ ਬੰਦੇ ਤੇ ਜਰੂਰ ਕਾਰਵਾਈ ਕਰ ਸਕਦਾ ਸਾਨੂੰ ਸੌਖਾ ਹੋ ਜਾਂਦਾ ਜਦੋਂ ਕੋਈ ਬੰਦਾ ਸਾਡੇ ਕੋਲ ਸਾਹਮਣੇ ਗਵਾਹ ਕੇ ਖੜ ਜੇ ਵੀ ਭਾਈ ਮੈਂ ਪੈਸੇ ਦਿੱਤੇ ਆ ਤੇ ਇਸ ਬੰਦੇ ਨੂੰ ਦਿੱਤੇ ਆ ਫਿਰ ਅਸੀਂ ਉਹਤੇ ਕਾਰਵਾਈ ਕਰਾਂਗੇ ਤਾਂ ਬੜੀ ਗੱਲਾਂ ਇਹ ਚੱਲਦੀਆਂ ਨੇ ਵੀ ਫਲਾਣੇ ਨੇ ਪੈਸੇ ਦਿੱਤੇ ਜਦੋਂ ਅਸੀਂ ਕਹਿੰਨੇ ਆ ਵੀ ਸਾਹਮਣੇ ਆਓ ਤਾਂ ਉਹ ਸਾਹਮਣੇ ਨਹੀਂ ਆਉਂਦਾ ਕਹਿੰਦਾ ਯਾਰ ਮੈਂ ਤਾਂ ਸੁਣੀ ਸੀ ਬਾਅਦ ਚ ਐ ਕਰ ਦਿੰਦੇ ਨੇ ਤਾਂ ਇਹੋ ਜਿਹੀਆਂ ਸਮੱਸਿਆਵਾਂ ਨੇ ਜਿਹੜੇ ਬੰਦੇ ਨੂੰ ਇੱਕ ਵਾਰ ਤੁਸੀਂ ਮੀਟਿੰਗ ਤੇ ਬੁਲਾਓ ਜਿਹੜੇ ਬੰਦੇ ਹਮੇਸ਼ਾ ਚੱਕਦੇ ਆ ਗੱਲ ਵੀ ਕਿਸੇ ਦੇ ਪੈਸੇ ਦਿੱਤੇ ਪਰ ਜਿਸ ਤਰ੍ਹਾਂ ਵੀ ਉਹਨਾਂ ਨੇ ਗੱਲ ਕੀਤੀ ਸੀ ਬੜੀ ਕਹਿੰਦੇ ਵੀ ਸੋਚਣ ਵਾਲੀ ਗ ਅੱਜ ਤੁਹਾਡੇ ਚੈਨਲ ਤੇ ਕਹਿੰਨਾ ਵੀ ਜੋ ਵੀ ਕੋਈ ਬੰਦਾ ਕਹਿੰਦਾ ਏ ਵੀ ਮੈਂ ਭਾਈ ਕਿਤੇ ਕ腐ਪਸ਼ਨ ਦੇ ਪੈਹ ਦਿੱਤੇ ਤਾਂ ਮੈਂ ਉਹਨੂੰ ਕਹਿਣਾ ਵੀ ਭਾਈ ਮੈਨੂੰ ਦੱਸ ਦੇ ਤੇ ਮੈਂ ਉਹਦਾ ਹੱਲ ਕਰਕੇ ਦੇਵਾਂ। ਇੱਥੇ ਪੱਤਰਕਾਰਾਂ ਦੇ ਵਿੱਚੋਂ ਵੀ ਇੱਕ ਅਸੀਂ ਅੱਜ ਉਹਨੂੰ ਵੀ ਕਹਿ ਸੀ ਜਦੋਂ ਉਹ ਨਾ ਨਸ਼ਰ ਕਰ ਦਿੰਨੇ ਆ ਤੇ ਵੀ ਆਪਾਂ ਕਿਉਂ ਨਾ ਵੀ ਆਪਾਂ ਕਾਰਵਾਈ ਕਰਵਾ ਲਈਏ ਕਿਉਂਕਿ ਅੱਜ ਬੜਾ ਮੌਕਾ ਵੀ ਐਡਵਰਨਸਰ ਵੀ ਬੈਠੀ ਆ ਤੇ ਐਮਐਲਏ ਵੀ ਬੈਠਾਗਾ। ਉਹ ਕਹਿੰਦੇ ਮੁੜ ਕੇ ਸਾਨੂੰ ਪ੍ਰੋਬਲਮਾਂ ਬਹੁਤ ਆਉਂਦੀਆਂ। ਨਹੀਂ ਮੈਂ ਉਸੇ ਪੱਤਰਕਾਰ ਨੂੰ ਮੈਂ ਤੈਨੂੰ ਫੋਨ ਕੀਤੇ। ਅੱਛਾ ਜੀ। ਮੈਂ ਉਹਨੂੰ ਕਿਹਾ ਮੈਂ ਕਿਹਾ ਯਾਰ ਜੇ ਤੂੰ ਪੱਤਰਕਾਰ ਆ ਮੀਡੀਆ ਦਾ ਤੀਜਾ ਥਾਵਾ ਜੇ ਤੂੰ ਕਿਸੇ ਨੂੰ ਪੈਸੇ ਦਿੱਤੇ ਨੇ ਕੰਮ ਕਰਾਉਣ ਦੇ ਵੀ ਤੂੰ ਮੈਨੂੰ ਦੱਸ ਕੰਪਲੇਂਟ ਕਰ ਤਾਂ ਹੁਣ ਤੁਸੀਂ ਦੇਖ ਲਓ ਵੀ ਜੇ ਕੋਈ ਪੱਤਰਕਾਰ ਵੀ ਇਹ ਕਹੂਗਾ ਵੀ ਮੈਂ ਭਾਈ ਯਾਰ ਮੈਂ ਕੰਪਲੇਂਟ ਨਹੀਂ ਕਰਨੀਗੀ ਤਾਂ ਮੈਂ ਤਾਂ ਉਹਨੂੰ ਕਹਿਣਾ ਮੈਂ ਕਿਹਾ ਯਾਰ ਮੈਂ ਤੇਰੇ ਨਾਲ ਖੜਾ ਪੱਤਰਕਾਰ ਹੋਵੇ ਕਿ ਐਮਐਲਏ ਹੋਵੇ ਕਿਸੇ ਦੀ ਕੀ ਵਜਾਲ ਆ ਕੋਈ ਪੈਸੇ ਲੈ ਜੇ ਤਾਂ ਇਹੀ ਵੱਡੀ ਸਮੱਸਿਆ ਮਤਲਬ ਮੈਂ ਤੈਨੂੰ ਦਿਲੋਂ ਕਹਿਣਾ ਬੜਾ ਬਹੁਤ ਦੁੱਖ ਹੁੰਦਾ ਵੀ ਨਾ ਐ எம்.ਐਲ.ਏ ਦਾ ਆਈ ਜਾਂਦਾ ਨਾ ਐ ਮਿਲਦਾ ਜਾਂਦਾ ਤੇ ਪਰ ਲੋਕ ਮੈਨੂੰ ਪਤਾ ਲੋਕ ਯਕੀਨ ਕਰਦੇ ਆ ਲੋਕਾਂ ਨੂੰ ਪਤਾ ਵੀ ਭਾਈ ਐਮ.ਐਲ.ਏ ਨਹੀਂ ਲੈਂਦਾ ਪੈਸੇ ਤਾਂ ਜੇ ਮੇਰੇ ਹਲਕੇ 'ਚ ਚੱਲਦਾ ਉਹਦਾ ਵੀ ਜ਼ਿੰਮੇਵਾਰ ਮੈਂ ਆ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਠੋਕ ਕੇ ਬੇਨਤੀ ਕਰਦਾ ਹਰ ਵਾਰ ਕਹਿਣਾ ਹੁੰਦਾ ਵੀ ਜਿਹੜੇ ਬੰਦੇ ਨੇ ਜਿਨੂੰ ਪੈਸੇ ਦਿੱਤੇ ਆ ਇੱਕ ਵਾਰ ਮੇਰੇ ਸਾਹਮਣੇ ਆਓ ਮੈਂ ਪੈਸੇ ਵੀ ਮੜਾਊਂਗਾ ਤੁਹਾਡਾ ਕੰਮ ਵੀ ਕਰਾਊਂਗਾ ਨਾਲ ਦੀ ਨਾਲ ਕਾਰਵਾਈ ਵੀ ਕਰਾਂਗੇ ਤਿੰਨੇ ਕੰਮ ਕਰਾਂਗੇ ਜੇ ਕਿਉਂ ਨਹੀਂ ਐਮ.ਐਲ.ਏ ਸਰਦ ਤੱਕ ਕੰਮ ਕਰ ਸਕਦੇ ਵੀ ਜਿਹੜਾ ਤੁਸੀਂ ਰੀਡ ਲਿਸਟ ਆ ਉਹ ਪੱਤਰਕਾਰ ਨੂੰ ਦਿੱਤੀ ਜਾਵੇ ਪੱਤਰਕਾਰ ਆ ਚੈਨਲਾਂ ਦੇ ਉੱਤੇ ਪਾਉਣ ਤੁਸੀਂ ਆਪਦੇ ਹੈਂਡਲ ਤੇ ਕਰੋ ਫੇਸਬੁੱਕ ਤੇ ਸ਼ੇਅਰ ਕਰੋ ਵੀ ਆਹ ਆਪੀ ਤੁਸੀਂ ਲਾਰ ਸਾਹਿਬ ਅੱਜ ਤੁਸੀਂ ਸਾਰੀ ਜੋੜੀ ਜੋ ਰੇਟ ਲਿਸਟ ਆ ਮੈਨੂੰ ਵੀ ਭੇਜਣੀਆਂ ਸਾਰੇ ਚੈਨਲ ਵਾਲਿਆਂ ਨੂੰ ਭੇਜਣੀਆਂ ਦੋ ਵੱਡੇ ਬੋਰਡ ਦੇ ਵਿੱਚ ਉੱਥੇ ਲਾਉਣੀਆਂ ਬਾਹਰ ਲਾਉਣੀਆਂ ਤੇ ਆਪਣੇ ਇੱਕ ਫਲੈਕਸ ਕੱਢ ਕੇ ਜਿਹੜੇ ਆਪਣੇ ਬਾਗੇ ਪੁਰਾਣੇ ਦੇ ਯੂਨੀਪੋਲ ਨੇ ਤੁਸੀਂ ਦੋ ਦਿਨ ਦੇ ਵਿੱਚ ਵਿੱਚ ਉਹ ਨਗਰ ਕੌਂਸਲ ਦੇ ਯੂਨੀਪੋਲ ਤੇ ਤੁਹਾਡੀ ਲਿਸਟ ਲੱਗਣੀ ਚਾਹੀਦੀ ਹੈ ਐਮਐਲਏ ਸਾਹਿਬ ਇੱਕ ਕੱਲ੍ਹ ਸਹੀ ਨਹੀਂ ਚਾਹੀਦੀਗੀ ਤਾਂ ਉਹ ਇੱਕ ਬੜਾ ਕੰਪਲੈਕਸਿਟੀ ਚੀਜ਼ ਆ ਜਿਹਦੇ ਕਰਕੇ ਜਿਹੜੇ ਆਮ ਲੋਕ ਨੇ ਉਹ ਥੋੜੇ ਜੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਸਾਡੀ ਰਜਿਸਟਰੀ ਵਾਸਤੇ ਇਹਨਾਂ ਨੂੰ ਚਾਹੀਦੀ ਆ ਕਿ ਨਹੀਂ ਚਾਹੀਦੀ ਤਾਂ ਉਹ ਇੱਕ ਡਿਟੇਲ ਦਾ ਮੁੱਦਾ ਏ ਮੈਂ ਇਹੀ ਬੇਨਤੀ ਕਰਾਂ ਦੇਖੋ ਇਹ ਚੀਜ਼ਾਂ ਗਾਈਡ ਕਰਨੀਆਂ ਹੁੰਦੀਆਂ ਜਿਹੜੇ ਰਜਿਸਟਰੀਆਂ ਲਿਖਦੇ ਨੇ ਪਰ ਜਿਹੜੇ ਬੰਦੇ ਰਜਿਸਟਰੀਆਂ ਲਿਖਦੇ ਨੇ ਉਹਨਾਂ ਦੀਆਂ ਬੜੀਆਂ ਕੰਪਲੇਂਟਾਂ ਨੇ ਤਾਂ ਅਸੀਂ ਉਹਨਾਂ ਨੂੰ ਹੀ ਕਰਾਂਗੇ ਠੀਕ ਹੁਣ ਜਿਹਨੇ ਸਮਝਾਉਣਾ ਜੇ ਉਹ ਹੀ ਚੋਰ ਬਣ ਜਾਊਗਾ ਫਿਰ ਉਹ ਲੋਕ ਵਿਚਾਰੇ ਕੀ ਕਰਨਗੇ ਤਾਂ ਇਹੀ ਚੀਜ਼ਾਂ ਨੇ ਮੇਰੇ ਦਫ਼ਤਰ ਦੇ ਵਿੱਚ ਮੇਰੇ ਜਿਹੜੇ ਦੋਵੇਂ ਪੀਏ ਆ ਉਹਨਾਂ ਕੋਲ ਪੂਰੀ ਚ ਜਾਣਕਾਰੀ ਹੈਗੀ ਆ ਵੀ ਕਿਹੜੇ ਵਾਸਤੇ ਐਨਓਸੀ ਲੱਗਦੀ ਆ ਕਿਹੜੀ ਰਜਿਸਟਰੀ ਵਾਸਤੇ ਐਨਓਸੀ ਨਹੀਂ ਲੱਗਦੀ ਜੇ ਲੱਗਦੀ ਆ ਤੇ ਐਨਓਸੀ ਦਾ ਕੀ ਪ੍ਰੋਸੈਸ ਆ ਜਾਂ ਕੁਝ ਏਰੀਆ ਇਹੋ ਜਿਹੇ ਨੇ ਜਿਹੜੇ ਪੈਂਡਿੰਗ ਨੇ ਜਿੱਦੀ ਰਜਿਸਟਰੀ ਨਹੀਂ ਹੁੰਦੀ ਬਾਗੇ ਪੁਰਾਣੇ ਦੀ ਇੱਕ ਮੇਨ ਡਿਸਪਿਊਟ ਸੀਗਾ ਰੌਲਾ ਸੀਗਾ ਜਿਹੜੇ ਨਗਰ ਕੌਂਸਲ ਚ ਲਗਭਗ 30 40 ਸਾਲ ਪਹਿਲਾਂ ਇੱਕ ਨੰਬਰ ਹੀ ਗਲਤ ਪਏ ਹੋਏ ਸੀਗੇ ਉਹਦੇ ਕਰਕੇ ਬਹੁਤ ਸਮੱਸਿਆਵਾਂ ਆਉਂਦੀਆਂ ਸੀ ਤਾਂ ਇਹੋ ਜੀਆਂ ਬੜੀਆਂ ਗੁੰਝਲਦਾਰ ਚਾਰ ਪੰਜ ਸਮੱਸਿਆਵਾਂ ਆ ਨੇ ਔਰ ਉਹਦੇ ਵਿੱਚ ਦੀ ਨਿਕਲ ਕੇ ਫਿਰ ਜਸਟਰੀ ਹੁੰਦੀ ਆ ਤੇ ਆਮ ਲੋਕ ਨੇ ਜਿਹੜੇ ਉਹ ਚਾਰ ਪੰਜ ਚੀਜ਼ਾਂ ਦੇ ਵਿੱਚ ਹੀ ਉਲਝ ਜਾਂਦੇ ਨੇ ਤੇ ਜਿਹੜੇ ਪੈਸੇ ਲੈਣ ਵਾਲੇ ਨੇ ਉਹ ਉਹਨਾਂ ਚਾਰਾਂ ਪੰਜਾਂ ਚੀਜ਼ਾਂ ਦੇ ਵਿੱਚ ਹੀ ਬੰਦੇ ਨੂੰ ਉਲਝਾ ਲੈਂਦੇ ਨੇ ਤਾਂ ਵੀ ਮੈਂ ਵਾਰੀ ਵਾਰੀ ਬੇਨਤੀ ਕਰਦਾ ਵੀ ਜਿੱਥੇ ਤੁਹਾਨੂੰ ਸਮੱਸਿਆ ਲੱਗਦੀ ਹੁੰਦੀ ਹੈ ਮੇਰੇ ਦਫ਼ਤਰ ਆ ਜਾਇਆ ਕਰੋ ਮੈਂ ਤੁਹਾਨੂੰ ਕਲੀਅਰ ਕਰ ਦਿਆ ਕਰੂੰਗਾ ਵੀ ਭਾਈ ਤੈਨੂੰ ਚਾਹੀਦੀ ਆ ਤੈਨੂੰ ਨਹੀਂ ਚਾਹੀਦੀ ਜੇ ਚਾਹੀਦੀ ਆ ਤਾਂ ਕਿਵੇਂ ਮਿਲੂ ਸਾਰਾ ਕੁਝ ਕਲੀਅਰ ਕਰ ਦਿਆ ਕਰਾਂਗਾ